ਗੇਟ ਤੇ ਇਕੱਤਰ ਹੋਏ ਇਲਾਕੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਾਥੀਓ, ਅੱਜ ਆਪਾਂ ਉਸ ਮਾੜੀ ਸ਼ਖਸੀਅਤ, ਉਸ ਮਾੜੀ ਘਟਨਾ ਦੇ ਖਿਲਾਫ ਇਕੱਠੇ ਹੋਏ ਆ, ਜਿਹੜੀ ਘਟਨਾ ਪਿੰਡ ਨੰਗਲ ਦੇ ਅੰਦਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤ ਦੇ ਨਾਲ ਵਾਪਰੀ ਹੈਗੀ ਆ ਕਿ ਕੋ ਗਰਮ ਖਿਆਲੀ ਤਾਕਤਾਂ ਜਿਹੜੀਆਂ ਦੇਸ਼ ਨੂੰ ਧਰਮਾਂ ਦੇ ਨਾਂ ਤੇ, ਫਿਰਕਿਆਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਵੰਡਣਾ ਚਾਹੁੰਦੀਆਂ, ਜਿਨ੍ਹਾਂ ਨੂੰ ਇਸ ਗੱਲ ਦੀ ਤਕਲੀਫ ਆ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ 70-80 ਸਾਲਾਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੇ ਦਿੱਤੇ ਹੋਏ ਸੰਵਿਧਾਨ ਨੇ ਇਸ ਦੇਸ਼ ਨੂੰ ਜਿਹੜਾ ਬੰਨ੍ਹ ਕੇ ਰੱਖਿਆ, ਇੱਕ ਮਾਲਾ ਦੇ ਵਿੱਚ ਪਰੋ ਕੇ ਰੱਖਿਆ, ਪਰ ਉਹ ਤਾਕਤਾਂ ਦੇਸ਼ ਨੂੰ ਵੰਡਣਾ ਚਾਹੁੰਦੀਆਂ। ਉਹਨਾਂ ਏਜੰਸੀਆਂ ਦਾ ਏਜੰਡਾ ਕਿ ਇੱਥੇ ਧਰਮਾਂ ਦੇ ਨਾਂ ਤੇ, ਫਿਰਕਿਆਂ ਦੇ ਨਾਂ ਤੇ, ਜਾਤਾਂ ਦੇ ਨਾਂ ਦੇ ਉੱਪਰ, ਬੋਲੀਆਂ ਦੇ ਨਾਂ ਦੇ ਉੱਪਰ ਦੇਸ਼ ਦੇ ਅੰਦਰ ਦੰਗੇ ਕਰਾਏ ਜਾਣ। ਕਦੇ ਇਹੀ ਪੰਨੂ ਵਿਦੇਸ਼ਾਂ ਦੇ ਵਿੱਚ ਬੈਠਾ ਇਹ ਕਹਿੰਦਾ ਵੀ ਤੁਸੀਂ ਕਾਮਰੇਡਾਂ ਦਾ ਤੇ ਸਿੱਖਾਂ ਦਾ ਰੌਲਾ ਪਵਾ ਦਿਓ, ਇਹ ਆਪਸ ਵਿੱਚ ਲੜਦੇ ਰਹਿਣ, ਕੋਈ ਏਕਤਾ ਦੀ ਗੱਲ ਨਾ ਕਰੇ। ਕਦੇ ਇਹ ਕਹਿੰਦਾ ਕਿ ਇੱਥੇ ਦਲਿਤਾਂ ਦਾ ਸਿੱਖਾਂ ਦਾ ਰੌਲਾ ਪਵਾ ਦਿਓ, ਕਿਉਂਕਿ ਪੰਜਾਬ ਦੇ ਅੰਦਰ ਸਿੱਖ ਧਰਮ ਦੀ ਬਹੁਤ ਗਿਣਤੀ ਆ, ਦਲਿਤ ਸਮਾਜ ਦੀ ਬਹੁਤ ਗਿਣਤੀ ਆ, ਪਰ ਇਦਾਂ ਦੇ ਗੰਦੇ ਕੀੜੇ ਆਪਣੀਆਂ ਦੂਜੀਆਂ ਸਟੇਟਾਂ ਵਿੱਚ ਵੀ ਬੈਠੇ ਆ ਸਾਥੀਓ, ਜਿਹੜੇ ਧਰਮਾਂ ਨੂੰ ਇਸਤੇਮਾਲ ਕਰਦੇ ਆ, ਕਿਤੇ ਈਸਾਈਆਂ ਦੇ ਨਾਂ ਤੇ, ਕਿਸੇ ਮੁਸਲਮਾਨਾਂ ਦੇ ਨਾਂ ਤੇ ਪੂਰੇ ਦੇਸ਼ ਦੇ ਅੰਦਰ ਦੰਗੇ ਕਰਵਾ ਰਹੇ ਆ। ਇਹ ਉਹ ਕੇਂਦਰੀ ਏਜੰਸੀਆਂ ਜਿਹੜੀਆਂ ਇਸ ਦੇਸ਼ ਦੇ ਅੰਦਰ ਆਪਣੇ ਧਰਮਾਂ ਤੇ ਜਾਤਾਂ ਦੇ ਨਾਂ ਤੇ ਗੰਦੀ ਰਾਜਨੀਤੀ ਕਰਨਾ ਚਾਹੁੰਦੀਆਂ, ਇਹ ਉਹਨਾਂ ਦੇ ਮਨਸੂਬੇ ਆ। ਇਸ ਕਰਕੇ ਆਪਾਂ ਜਿੱਥੇ ਇੱਥੇ ਇਕੱਠੇ ਹੋਏ ਆ, ਇੱਥੇ ਏਕਤਾ ਦਾ ਸਬੂਤ ਦੇ ਰਹੇ ਆ, ਉੱਥੇ ਆਪਾਂ ਇਸ ਸੰਘਰਸ਼ ਦੇ ਵਿੱਚ ਉਹਨਾਂ ਕਾਲੀਆਂ ਤਾਕਤਾਂ, ਉਹ ਕਾਲੇ ਲੋਕ ਜਿਹੜੇ ਡਾਕਟਰ BR Ambedkar ਦੇ ਬੁੱਤ ਦੇ ਨਾਲ ਬੇਅਦਬੀ ਕਰਕੇ ਗਏ ਆ, ਬਟਾਲੇ ਦੇ ਅੰਦਰ ਜਿਹੜੇ ਡਾਕਟਰ BR Ambedkar ਦੇ ਬੁੱਤ ਦੇ ਉੱਪਰ ਉਂਗਲ ਤੋੜ ਕੇ ਗਏ ਆ, ਜਾਂ ਪਿਛਲੇ ਸਮੇਂ ਦੇ ਅੰਦਰ ਅੰਮ੍ਰਿਤਸਰ ਦੇ ਅੰਦਰ ਗੁਰੂ ਨਗਰੀ ਦੇ ਵਿੱਚ ਹਰਮੰਦਰ ਸਾਹਿਬ ਦੇ ਨੇੜੇ ਜਿਹੜੀ ਬੇਅਦਬੀ ਕੀਤੀ ਆ ਬਾਬਾ ਸਾਹਿਬ ਦੇ ਬੁੱਤ ਦੇ ਨਾਲ, ਇਹ ਕੋਈ ਸਿਰਫਿਰੇ ਲੋਕ ਨਹੀਂ, ਇਹ ਸੋਚੀਆਂ ਸਮਝੀਆਂ ਪਿੱਛੋਂ ਏਜੰਸੀਆਂ ਦੀਆਂ ਚਾਲਾਂ ਆ ਕਿ ਉਹ ਬਾਬਾ ਸਾਹਿਬ ਦੇ ਬੁੱਤ ਦੇ ਨਾਲ, ਉਹਨਾਂ ਦੇ ਹੋਰ ਚੀਜ਼ਾਂ ਦੇ ਨਾਲ ਖਿਲਵਾੜ ਕਰਕੇ ਦੇਸ਼ ਦੇ ਅੰਦਰੋਂ ਦਲਿਤਾਂ ਨੂੰ ਜਿਹੜਾ ਭੜਕਾਉਣਾ ਚਾਹੁੰਦੀਆਂ ਤੇ ਆਪਣੇ ਰਾਜ ਭਾਗ ਨੂੰ ਲੰਬਾ ਲੈ ਕੇ ਜਾਣਾ ਚਾਹੁੰਦੀਆਂ। ਮੈਂ ਆਪਣੇ ਵੱਲੋਂ, ਆਪਣੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜਿੱਥੇ ਇਸ ਧਰਨੇ ਦਾ, ਇਸ ਕੈਂਡਲ ਮਾਰਚ ਦਾ, ਇਸ ਜਿਹੜਾ ਰੋਸ ਪ੍ਰਦਰਸ਼ਨ ਸਾਡਾ ਪਿਛਲੇ 3-4 ਦਿਨਾਂ ਤੋਂ ਚੱਲ ਰਿਹਾ, ਅਸੀਂ ਉਹਦੀ ਹਮਾਇਤ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਅੰਦਰ ਵੀ ਜੇ ਕੋਈ ਇਦਾਂ ਦਾ ਸੁਨੇਹਾ ਆਉਂਦਾ ਜਾਂ ਕੋਈ ਇਦਾਂ ਦੀ ਘਟਨਾ ਦੁਬਾਰਾ ਵਾਪਰਦੀ ਹੈ, ਅਸੀਂ ਆਪਣੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਮੋਢੇ ਨਾਲ ਮੋਢਾ ਲਾ ਕੇ ਇਸ ਮੰਚ ਦਾ, ਇਸ ਮੋਰਚੇ ਦਾ ਜਿਹੜਾ ਸਹਿਯੋਗ ਕਰਾਂਗੇ। ਤੁਹਾਡਾ ਸਾਰਿਆਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।